ਕਿਤਾਬ ਕਾਫਲਾ ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਆਪਾਂ ਪੜ ਰਹੇ ਹਾਂ ਡਾਕਟਰ ਧੁਗਾ ਗੁਰਪ੍ਰੀਤ ਦੀ ਕਿਤਾਬ 40 ਦਿਨ ਇਹ ਜੋ ਦੁਨੀਆ ਸਿਹਰ ਮੇਲਾ ਅੱਜ ਅੱਪਾਂ ਪੜਾਂਗੇ ਇਸ ਕਿਤਾਬ ਦਾ ਦਿਨ 26ਵਾਂ ਕਿਸੇ ਨੂੰ ਸਮਝਾਉਣ ਲਈ ਪਹਿਲਾਂ ਉਸ ਨੂੰ ਸਮਝਣਾ ਪੈਂਦਾ ਹੈ ਇੱਕ ਹੀ ਆਦਮੀ ਕਿਸੇ ਲਈ ਦੇਵਤਾ ਤੇ ਦੂਸਰੇ ਲਈ ਸ਼ੈਤਾਨ ਹੋ ਸਕਦਾ ਹੈ ਅੱਜ ਹਵਾ ਕਾਫੀ ਤੇਜ਼ ਚੱਲ ਰਹੀ ਸੀ ਉੱਡਦੀ ਰੇਤ ਦੀ ਛਣਛਣ ਕਰਦੀ ਆਵਾਜ਼ ਕਿਸ ਨੇ ਪਹਿਲਾਂ ਕਦੇ ਨਹੀਂ ਸੀ ਸੁਣੀ ਰਸਤੇ ਦੇ ਦੋਵੇਂ ਪਾਸੇ ਝਾੜੀਆਂ ਸਨ ਤੇ ਬੇਰਾਂ ਨਾਲ ਲੱਦੇ ਮਲੇ ਅਚਾਨਕ ਇੱਕ ਲੰਮਾ ਸੱਪ ਝਾੜੀਆਂ ਚੋਂ ਨਿਕਲ ਕੇ ਰਸਤੇ 'ਚ ਆ ਗਿਆ ਕੇਸਰ ਤੇ ਫਕੀਰ ਦੋਵੇਂ ਰੁਕ ਗਏ ਕੇਸਰ ਨੇ ਫਕੀਰ ਦੇ ਡੰਡੇ ਵੱਲ ਹੱਥ ਵਧਾਇਆ ਫਕੀਰ ਨੇ ਕੇਸਰ ਨੂੰ ਰੋਕ ਦਿੱਤਾ ਸੱਪ ਹੌਲੀ-ਹੌਲੀ ਰਾਹ ਦੇ ਦੂਜੇ ਪਾਸੇ ਝਾੜੀਆਂ 'ਚ ਛੁਪ ਗਿਆ ਕੇਸਰ ਥੋੜਾ ਡਰ ਗਿਆ ਸੀ ਅੱਪਾ ਸੱਪ ਨੂੰ ਮਾਰਿਆ ਕਿਉਂ ਨਹੀਂ ਇਹ ਕਿਸੇ ਰਾਹੀ ਨੂੰ ਡੰਗੇਗਾ ਇੱਕ ਦਿਨ ਸਾਰੇ ਰੋਕ ਕੇ ਖੜੇ ਕੇਸਰ ਨੇ ਫਕੀਰ ਨੂੰ ਪੁੱਛਿਆ ਸਾਰੇ ਸੱਪ ਜਹਰੀਲੇ ਨਹੀਂ ਹੁੰਦੇ ਤੇ ਜੇ ਉਸ ਨੂੰ ਖਤਰਾ ਨਾ ਹੋਵੇ ਤਾਂ ਉਹ ਡੰਗ ਵੀ ਨਹੀਂ ਮਾਰਦਾ ਫਕੀਰ ਨੇ ਕਿਹਾ ਸਾਨੂੰ ਕਿਸੇ ਬਾਰੇ ਕੋਈ ਸੁਣੀ ਸੁਣਾਈ ਪੱਕੀ ਧਾਰਨਾ ਨਹੀਂ ਬਣਾਉਣੀ ਚਾਹੀਦੀ ਤੇ ਨਾ ਹੀ ਐਵੇਂ ਅੰਦਾਜ਼ੇ ਲਾਉਣੇ ਚਾਹੀਦੇ ਨੇ ਫਕੀਰ ਦੀ ਰਮਜ਼ ਦੀਆਂ ਪਰਤਾਂ ਹੌਲੀ-ਹੌਲੀ ਖੁੱਲਣ ਲੱਗੀਆਂ ਸਾਈਂ ਜੀ ਤੁਹਾਡੇ ਨਾਲ ਰਹਿੰਦੇ ਆ ਇੰਨਾ ਸਮਾਂ ਹੋ ਗਿਆ ਪਰ ਮੈਂ ਤੁਹਾਨੂੰ ਕਦੇ ਕਿਸੇ ਦੀਆਂ ਗਲਤੀਆਂ ਕੱਢਦਿਆਂ ਨਹੀਂ ਸੁਣਿਆ ਕਿ ਸਿਰਫ ਫਕੀਰ ਦੀ ਸਖਸ਼ੀਅਤ ਉਹ ਰੋਜ਼ ਦੇ ਰੋਜ਼ ਪ੍ਰਭਾਵਿਤ ਹੋ ਰਿਹਾ ਸੀ ਫਕੀਰ ਨੇ ਕੁਝ ਦਿਨ ਚੁੱਪ ਰਹਿਣ ਤੋਂ ਬਾਅਦ ਕਿਹਾ ਪੁੱਤਰ ਕਿਸੇ ਨੂੰ ਸਮਝਾਉਣ ਲਈ ਪਹਿਲਾਂ ਉਸ ਨੂੰ ਸਮਝਣਾ ਪੈਂਦਾ ਹੈ ਤੇ ਕਿਸੇ ਨੂੰ ਸਮਝਣ ਲਈ ਪਹਿਲਾ ਆਪਣੇ ਸੋਚ ਤੋਂ ਪੁਰਾਣੇ ਤਜਰਬਿਆਂ ਦੀ ਧੂੜ ਨੂੰ ਸਾਫ਼ ਕਰਨਾ ਪੈਂਦਾ ਹੈ। ਥੋੜੀ ਦੇਰ ਬਾਅਦ ਫਕੀਰ ਫਿਰ ਬੋਲਿਆ। ਇੱਕ ਰਵਾਇਤ, ਕਾਇਦਾ ਜਾਂ ਫੈਸਲਾ ਕਿਸੇ ਲਈ ਠੀਕ ਤੇ ਕਿਸੇ ਹੋਰ ਲਈ ਗਲਤ ਹੋ ਸਕਦਾ ਹੈ। ਇੱਕ ਹੀ ਆਦਮੀ ਕਿਸੇ ਲਈ ਦੇਵਤਾ ਤੇ ਦੂਸਰੇ ਲਈ ਸ਼ੈਤਾਨ ਹੋ ਸਕਦਾ ਹੈ। ਫਕੀਰ ਨੇ ਗੱਲ ਜਾਰੀ ਰੱਖੀ। ਮੈਨੂੰ ਤਾਂ ਬੋਧੀ ਭਿਕਸ਼ੂਆਂ ਦੀ ਕਥਾ yaad ਆ ਰਹੀ ਹੈ। ਇੱਕ ਬਜ਼ੁਰਗ ਤੇ ਇੱਕ ਜਵਾਨ ਭਿਕਸ਼ੂ ਦੰਨ ਤਲੇ ਵਾਪਸ ਆਪਣੇ ਮੱਠ ਨੂੰ ਆ ਰਹੇ ਸਨ। ਰਸਤੇ ਵਿੱਚ ਇੱਕ ਨਦੀ ਪੈਂਦੀ ਸੀ। ਨਦੀ ਦੇ ਕਿਨਾਰੇ ਖੜੀ ਇੱਕ ਜਵਾਨ ਔਰਤ ਨੇ ਭਿਖਸ਼ੂਆਂ ਤੋਂ ਨਦੀ ਪਾਰ ਕਰਨ ਲਈ ਮਦਦ ਮੰਗੀ। ਬਜ਼ੁਰਗ ਭਿਖਸ਼ੂ ਬਿਨਾਂ ਉਸ ਔਰਤ ਦੀ ਗੱਲ ਸੁਣਿਆ ਨਦੀ ਪਾਰ ਕਰ ਗਿਆ। ਜਵਾਨ ਭਿਖਸ਼ੂ ਨੂੰ ਉਸ ਔਰਤ ਤੇ ਤਰਸ ਆ ਗਿਆ ਕਿਉਂਕਿ ਰਾਤ ਪੈਣ ਵਾਲੀ ਸੀ। ਉਸ ਨੇ ਔਰਤ ਨੂੰ ਪਿੱਠ ਤੇ ਚੜਨ ਦਾ ਇਸ਼ਾਰਾ ਕੀਤਾ। ਤੇ ਔਰਤ ਨੂੰ ਘਨੇਰੀ ਚੁੱਕ ਕੇ ਨਦੀ ਪਾਰ ਕਰ ਗਿਆ ਦੋਵੇਂ ਭਿਕਸ਼ੂ ਫਿਰ ਮੱਠ ਵੱਲ ਤੁਰ ਪਏ ਬਜ਼ੁਰਗ ਭਿਕਸ਼ੂ ਨਾਰਾਜ ਸੀ ਉਹ ਸਾਰਾ ਰਸਤਾ ਕੁਝ ਨਾ ਬੋਲੇਆ ਮੱਠ ਵਿੱਚ ਪਹੁੰਚ ਕੇ ਜਦੋਂ ਦੋਵੇਂ ਆਪਣੀ ਕੁਟਿਆ ਵੱਲ ਚੱਲੇ ਤਾ ਬਜ਼ੁਰਗ ਭਿਕਸ਼ੂ ਨੇ ਉਸ ਨੂੰ ਕਿਹਾ ਤੂੰ ਅੱਜ ਮਰਿਆਦਾ ਭੰਗ ਕੀਤੀ ਹੈ ਅਸੀਂ ਭਿਕਸ਼ੂ ਕਿਸੇ ਔਰਤ ਨੂੰ ਛੂ ਨਹੀਂ ਸਕਦੇ ਇਸ ਦੀ ਇਜਾਜ਼ਤ ਨਹੀਂ ਹੈ ਜਵਾਨ ਭਿਕਸ਼ੂ ਨੇ ਸਿਰ ਝੁਕਾ ਕੇ ਨਿਮਰਤਾ ਨਾਲ ਕਿਹਾ ਹੇ ਮਾਨਿਆ ਵਰ ਮੈਂ ਤਾਂ ਉਸ ਔਰਤ ਨੂੰ ਨਦੀ ਦੇ ਤੱਟ ਤੇ ਉਤਾਰ ਆਇਆ ਸੀ ਪਰ ਲੱਗਦਾ ਹੈ ਤੁਸੀਂ ਉਸ ਨੂੰ ਅਜੇ ਵੀ ਆਪਣੇ ਮੋਢਿਆਂ ਤੇ ਚੁੱਕੀ ਫਿਰਦੇ ਹੋ ਕਹਾਣੀ ਖਤਮ ਹੁੰਦਿਆਂ ਹੁੰਦਿਆਂ ਕੇਸਰ ਤੇ ਫਕੀਰ ਰੋਹੀ ਚ ਖੜੇ ਇੱਕ ਜੰਡ ਦੇ ਕੋਲ ਪਹੁੰਚ ਗਏ ਤੇ ਆਰਾਮ ਕਰਨ ਲਈ ਰੁਕ ਗਏ ਇੱਕ ਲੰਮਕ ਦੇ ਕੰਨਾਂ ਵਾਲਾ ਟਿੱਟੇ ਰੰਗ ਦਾ ਕੁੱਤਾ ਅਜੇ ਦੁਪਹਿਰ ਤੋਂ ਹੀ ਦੋਮਾਂ ਦੇ ਪਿੱਛੇ ਪਿੱਛੇ ਆ ਰਿਹਾ ਸੀ ਜਦੋਂ ਇਹ ਦੋਵੇਂ ਰੁਕਦੇ ਤਾਂ ਉਹ ਵੀ ਰੁਕ ਜਾਂਦਾ ਜਦ ਤੁਰਦੇ ਤਾਂ ਫਿਰ ਤੁਰਪਿੰਦਾ ਜੋਦੋਦੋ ਮੈਂ ਜੰਡ ਦੀ ਛਾਂ ਹੇਠ ਬੈਠੇ ਤਾਂ ਉਹ ਵੀ ਨਾ ਹੀ ਬੈਠ ਗਿਆ ਫਕੀਰ ਨੇ ਪਿਆਰ ਨਾਲ ਕੁੱਤੇ ਦੱਸਿਆ ਤੇ ਹੱਥ ਫੇਰਿਆ ਉਹ ਅਗਲੀਆਂ ਲੱਤਾਂ ਨਾਲ ਰੀਂਗਦਾ ਰੀਂਗਦਾ ਫਕੀਰ ਦੇ ਨੇੜੇ ਆ ਗਿਆ ਤੇਰਾ ਦਾਣਾ ਪਾਣੀ ਸਾਡੇ ਨਾਲ ਹੀ ਰਲਿਆ ਲੱਗਦਾ ਚੱਲ ਹੋਣਾ ਕੋਈ ਆਪਣਾ ਪੁਰਾਣਾ ਲੈਣ ਦੇ ਫਕੀਰ ਨੇ ਉਸ ਦੇ ਮੱਥੇ ਨੂੰ ਸਲਾਉਂਦਿਆਂ ਕਿਹਾ ਕੁੱਤੇ ਦੀਆਂ ਅੱਖਾਂ ਬੰਦ ਸਨ ਜਿਵੇਂ ਉਹ ਫਕੀਰ ਦੀਆਂ ਗੱਲਾਂ ਧਿਆਨ ਨਾਲ ਸੁਣ ਰਿਹਾ ਸੀ ਉਸ ਵੱਲ ਵੇਖ ਕੇ ਕੇਸਰ ਨੇ ਆਪਣਾ ਬਚਪਨ ਰੱਖਿਆ ਕੁੱਤਾ ਜਨ ਆ ਗਿਆ ਕੁਝ ਦਿਨ ਦੇ ਕਤੂਰੇ ਨੂੰ ਕੇਸਰ ਸਿਆਲਾਂ ਦੇ ਜੰਮ ਖੰਡੇ ਦੇ ਨਾਲ ਵਿੱਚ ਰੁੜੀਆਂ ਤੋਂ ਚੁੱਕ ਕੇ ਘਰ ਲੈ ਆਇਆ ਸੀ ਉਸ ਨੇ ਜਿੱਦ ਕਰਕੇ ਬੇਬੇ ਨੂੰ ਉਹ ਕਤੂਰਾ ਘਰ ਰੱਖਣ ਲਈ ਮਨਾ ਲਿਆ ਸੀ ਬੜੇ ਪਿਆਰ ਨਾਲ ਕੇਸਰ ਨੇ ਉਸ ਦਾ ਨਾਮ ਬਾਜ ਰੱਖਿਆ ਸੀ ਕਿਉਂਕਿ ਉਸ ਦੀਆਂ ਅੱਖਾਂ ਬਾਜ ਵਰਗੀਆਂ ਤੇਜ਼ ਸਨ ਕੇਸਰ ਨੇ ਉਸ ਦੀ ਬੜੀ ਸੇਵਾ ਕੀਤੀ ਆਪਣੇ ਹਿੱਸੇ ਦਾ ਦੁੱਧ ਵੀ ਬੇਬੇ ਤੋਂ ਚੋਰੀ ਉਸ ਨੂੰ ਪਿਆ ਦਿੰਦਾ ਦਿਨਾਂ ਚੋਂ ਹੀ ਉਹ ਕਤੂਰਾ ਵੱਡਾ ਹੋ ਗਿਆ ਸੀ ਸਾਰਾ ਦਿਨ ਉਹ ਕੇਸਰ ਦੇ ਨਾਲ-ਨਾਲ ਰਹਿੰਦਾ ਹਵੇਲੀ ਵੀ ਨਾਲ ਹੀ ਜਾਂਦਾ ਜੀਤੀ ਵੀ ਬਾਦ ਨੂੰ ਬਹੁਤ ਪਿਆਰ ਕਰਦੀ ਇੱਕ ਦਿਨ ਸਵੇਰੇ-ਸਵੇਰੇ ਕੋਈ ਬਿੜਕ ਸੁਣ ਕੇ ਬਾਦ ਬਾਹਰ ਗਲੀ ਵੱਲ ਦੌੜ ਕੇ ਗਿਆ ਤੇ ਮੁੜ ਕੇ ਦੇ ਘਰ ਨਹੀਂ ਆਇਆ ਕੇਸਰ ਨੇ ਬਹੁਤ ਲੱਭਿਆ ਪਿੰਡ ਵਿੱਚ ਖੇਤਾਂ ਵਿੱਚ ਅਤੇ ਨਾਲ ਦੇ ਪਿੰਡਾਂ ਵਿੱਚ ਵੀ ਪਰ ਉਹ ਫਿਰ ਕਦੇ ਨਾ ਲੱਭਿਆ ਕੇਸਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਸੀ ਉਹ ਕਈ ਮਹੀਨੇ ਉਦਾਸ ਰਿਹਾ ਤੇ ਮੁੜਕੁੱਤਾ ਰੱਖਣ ਦਾ ਉਸ ਦਾ ਕਦੇ ਹੌਸਲਾ ਨਾ ਪਿਆ ਜਦੋਂ ਸੌਣ ਲੱਗੇ ਤਾਂ ਉਹ ਕੁੱਤਾ ਫਕੀਰ ਦੇ ਪੈਰਾਂ ਕੋਲ ਲੰਮਾ ਪੈ ਗਿਆ ਕੇਸਰ ਲੰਮੇ ਪੇ ਕੁੱਤੇ ਵੱਲ ਵੇਖਣ ਲੱਗਿਆ ਉਸ ਦੀ ਦਿੱਤੀ ਧੌਣ ਤੇ ਕਾਲੇ ਰੰਗ ਦਾ ਤੱਬਾ ਰਾਤ ਦੇ ਹਨੇਰੇ ਵਿੱਚ ਇੰਜ ਲੱਗ ਰਿਹਾ ਸੀ ਜਿਵੇਂ ਚੰਨ ਦਾ ਪਰਛਾਵਾਂ ਹੋਵੇ ਕੇਸਰ ਦਾ ਧਿਆਨ ਕੁੱਤੇ ਤੋਂ ਹਟ ਕੇ ਚੰਨ ਵੱਲ ਚਲਾ ਗਿਆ ਚੰਨ ਪੂਰੇ ਜੋਬਨ ਤੇ ਸੀ ਪਰ ਅੰਬਰ ਵਿੱਚ ਤਾਰੇ ਕੋਈ ਟਾਵਾਂ ਟਾਵਾਂ ਹੀ ਦਿਸ ਰਹੇ ਹ ਸੀ ਕੇਸਰ ਨੇ ਸੋਚਿਆ ਜੇ ਕਤਾਰੇ ਨਾਂ ਵੀ ਦਸਣ ਪਰ ਹੁੰਦੇ ਤਾਂ ਅੰਬਰ ਵਿੱਚ ਹੀ ਨੇ ਇਸੇ ਤਰ੍ਹਾਂ ਜੋ ਸਾਡੇ ਦਿਲ ਦੇ ਕਰੀਬ ਹੁੰਦੇ ਨੇ ਜੇ ਉਹ ਸਾਡੀਆਂ ਅੱਖਾਂ ਨੂੰ ਨਾਂ ਵੀ ਦਸਣ ਤਾਂ ਵੀ ਰਹਿੰਦੇ ਤਾਂ ਸਾਡੇ ਦਿਲ ਵਿੱਚ ਹੀ ਨੇ ਸੋਚਦੇ ਆਂ ਸੋਚਦੇ ਆ ਉਸ ਦੀ ਸੁਰਤ ਪਹਿਲਾਂ ਪਿੰਡ ਪਹੁੰਚ ਗਈ ਤੇ ਫਿਰ ਹੌਲੀ ਹੌਲੀ ਨੀਂਦ ਦੇ ਕਲਾਵੇ ਵਿੱਚ ਤਾਰਿਆਂ ਨੂੰ ਵੇਖਦਿਆਂ ਇੱਕ ਜੁਗਨੂ ਨੇ ਕਿਹਾ ਵਾਹ ਕਿੰਨੇ ਜੁਗਨੂ ਹਨੇਰਾ ਚੁੱਪ ਰਿਹਾ ਅੱਜ ਲਈ ਇੱਥੇ ਹੀ ਸਮਾਪਤੀ ਕਰਦੇ ਹਾਂ ਕੱਲ ਨੂੰ ਪੜਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ ਮੇਰੇ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ ਕਿਤਾਬ قافਲਾ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ